ਸੋ ਮੈਡ ਲੋਕ ਆਉਣਾ ਤੇ ਇੰਨੇ ਸ਼ਾਟੀ ਡੇ ਹੋ ਗਏ ਇੰਨੀਆਂ ਹੀ ਟ੍ਰਾਫੀਆਂ ਹੋ ਗਈਆਂ ਵਾ ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ ਬੰਗਲੌਰੋਂ 4-5 ਵਾਰੀ ਤੇ 7 ਵਾਰੀ ਤੇ ਮੈਂ ਬੰਬਈੋਂ ਜਿੱਤ ਕੇ ਆਇਆ 7 ਵਾਰੀ ਬੰਬਈੋਂ ਦਿੱਲੀੋਂ ਵੀ ਪਤਾ ਨਹੀਂ ਚਾਤਾ 8 ਵਾਰੀ ਤੇ ਲਾਹੌਰ ਨਖਲਉ ਤੇ ਉਹ ਤੋਂ ਨਾ ਹਾਇਦਰਾਬਾਦੋਂ ਜਿੱਤ ਕੇ ਆਇਆ ਫੇਰ ਜੀ ਕਿੰਨੀ ਉਮਰ ਆ ਮੈਨੂੰ 71ਵਾਂ ਸਾਲ ਲਗਾ ਜੇ ਇਹ ਜਾਂ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲੋ ਤੇ ਉਸੇ ਪਾਸੇ ਮਨ ਲੱਗ ਜਾਂਦਾ ਕੀ ਖਰਾਬ ਗਿਆ ਕਿਉਂਕਿ ਤੁਹਾਡੀ ਉਮਰ ਦੇ ਮੈਂ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਕਰੀ ਜਾਂਦਾ ਮੇਰਾ ਸ਼ਰੀਰ ਮੇਰਾ ਸੈਟ ਕੁਹਾੜਾ ਕਰਦਾ ਵਾ ਤੇ ਕੁਹਾੜੇ ਦੇ ਨਾਲ-ਨਾਲ ਹੀ ਫਿਰ ਮੈਂ ਸਵੇਰੇ ਦਰੌਲਾ ਲਈਦੀ ਆ ਤੇ 4 ਕੋਏ ਹੀ 8 ਵਜੇ ਹੀ ਤਾਂ ਤੇ 8 ਵਜੇ ਤੋਂ ਆਣ ਕੇ ਫੇਰ 6-7 ਘੰਟੇ ਕੰਮ ਵੀ ਕਰੀਦਾ ਲੱਕੜ ਦਾ ਕਿੰਨੇ ਕਿਲੋਮੀਟਰ ਰੋਜ਼ ਦੌੜ ਲੈਂਦੇ ਹੋ ਮੈਂ ਜੀ ਕੋ 25 30 ਕਿਲੋਮੀਟਰ ਤੇ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਹਾਂ ਦੂਜੇ ਤੀਜੇ ਦਿਨ ਮੈਂ 25 ਕਿਲੋਮੀਟਰ 20 ਕਿਲੋਮੀਟਰ ਇਹ ਲਾਉਣੀ ਲਾਉਣੀ ਆ ਭਾਵੇਂ ਜੋ ਮਰਜ਼ੀ ਹੋ ਜਾ ਤੇ ਜਿੱਦਣ ਮੇਰੀ 42 ਕਿਲੋਮੀਟਰ ਦੌੜਾ ਉਹ ਮੈਂ ਮਹੀਨੇ 'ਚ ਲਾਉਣੀ ਆ ਤਿੰਨ ਵਾਧ ਨਹੀਂ ਲਾਉਣੀ ਤਿੰਨ ਲਾਉਣੀਆਂ ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ ਮੈਂ 42 ਕਿਲੋਮੀਟਰ ਛੱਡ ਦੇਣੀ ਆ ਤੰਦਰੁਸਤੀ ਚਾਹੀਦੀ ਆ ਬਾਕੀ ਪੰਜ ਪੰਜ 골ਡ ਮੈਡਲ ਲਏ ਆ ਜਿਵੇਂ ਪੰਜ ਪੰਜ 골ਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਆਂ ਨਖਲਉਗਿਆਂ ਉਥੋਂ ਪੰਜ 골ਡ ਮੈਡਲ ਹੈ ਹਾਂਜੀ ਲਾਹੌਰ ਗਿਆ ਉਥੋਂ ਪੰਜ 골ਡ ਮੈਡਲ ਹੈ ਇਥੋਂ ਜੀ ਨਖਲਉ ਤੋਂ ਉਥੋਂ ਵੀ ਪੰਜ ਬੰਗਲੌਰ ਤੋਂ ਪੰਜ ਮਤਲਬ ਜਿੱਥੇ ਜਾਂਦਾ ਨੇ ਪੰਜ ਪੰਜ 골ਡ ਮੈਡਲ ਮੈਂ ਲੈਂਦਾ ਰਿਆਂ ਫਿਰ ਤੁਸੀਂ ਲੱਕੜ ਦਾ ਕੰਮ ਕਰਦੇ ਹੋ ਇਹਦੇ ਵਾਸਤੇ ਕੋਈ ਪੈਸੇ ਵੀ ਚਾਹੀਦੇ ਹੁੰਦੇ ਆ ਜਦੋਂ ਤੁਸੀਂ ਬਾਹਰ ਜਾਂਦੇ ਹੋ ਫਿਰ ਉਹ ਕਿਦਾਂ ਮੈਨੇਜ ਕਰਦੇ ਹੋ ਉਹ ਜੀ ਫਿਰ ਇਤਨਾ ਵਾਪੇ ਮੇਰੀ ਸਪੋਰਟ ਬੜੀ ਕਰਦੇ ਆ ਮਿਆਜ ਪੇਰ ਤੋਂ ਆ ਹਾਂਜੀ ਰਣਜੀਤ ਸਿੰਘ ਤੇਰਾ ਸਪਾਲ ਸਿੰਘ ਸਪਾਲ ਸਿੰਘ ਟੀਮ ਸਾਹਿਬ ਬਹੁਤ ਮਾਇਤ ਕਰਦੇ ਮੇਰੇ ਤੇ ਮੈਨੂੰ ਹੁਣ ਵੀ ਆਖੰਡੇ ਆ ਹੁਣ ਪਿੱਛੇ ਨਾਲ ਕੋਣ ਤੁਹਾਡੇ ਜਾਂਦਾ ਜਦੋਂ ਗੇਮਰ ਇਹ ਜੀ ਮੇਰਾ ਭਤੀਜਾ ਇੱਕ ਮੋਨੂ ਨਾਲ ਜਾਂਦਾ ਮੇਰੇ ਉਹੋ ਹੀ ਮੈਨੂੰ ਖੜਦਾ ਉਹੋ ਹੀ ਲਿਆਉਂਦਾ ਤੇ ਉਹੋ ਹੀ ਮੈਨੂੰ ਛਾਰੇ ਕੰਮ ਸਿਖਾਉਂਦਾ ਜੀ ਕਿੰਦੀ ਕਿ ਖੁਸ਼ੀ ਮਿਲਦੀ ਫਿਰ ਮੈਡਲ ਜਿੱਤ ਕੇ ਜਦੋਂ ਮੈਡਲ ਜਿੱਤ ਕੇ ਲਿਆਈਦਾ ਫਿਰ ਤੇ ਦਿਲ ਇਤਨਾ ਹੋ ਜਾਂਦਾ ਬਈ ਕੋਈ ਗੱਲੀ ਜੋ ਕੋਈ ਸਾਰਾ ਮੁੱਲ ਹੀ ਹੈ ਨਸ਼ਾ ਨਾ ਕਰਿਓ ਕੋਈ ਵੀ ਨਸ਼ਾ ਨਾ ਕਰਿਓ ਕਿੜਿਆ ਖਿਡਾਰੀ ਬਣ ਜਾ ਤੇ ਖਿਡਾਰੀ ਦਾ ਬਹੁਤ ਮੋਲ ਵਾ ਖਿਡਾਰੀ ਬਣੋ ਜੀ ਤੇ ਬਾਕੀ ਉਹਦੀ ਉਹਦੇ ਹੱਥਵਾਚਾ ਤੰਦਰੁਸਤ ਉਹਦੀ ਕੇਵਲ ਇਦਾਂ ਨਹੀਂ ਹੋਇਆ ਧਿਆਨੇ ਜੀ ਗੱਲ ਵਾ ਫਿਰ ਉਦੋਂ ਮੈਂ ਦੂਜੇ ਨੰਬਰ ਤੇ ਆਇਆ ਤੇ ਭਰਾ ਵੀ ਗਵਾਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਗਿਆ ਬਾਹਰ ਪਹਿਲਾਂ ਖੇਡਾਂ ਚ ਪੁਰਵਾਨੀ ਕਰਦੇ ਇੱਕ ਵੱਡੀਆਂ ਖੇਡਦੇ ਸੀ ਮੇਰੇ ਚਾਚੇ ਵੀ ਮੇਰਾ ਪਿਤਾ ਜੀ ਬਹੁਤ ਕਬੱਡੀ ਖੇਡਦਾ ਸੀ ਕੋਲਦਾ ਬਹੁਤ ਵਧੀਆ ਸੀ ਤੇ ਗਾੜੀ ਫੇਕ ਮਾਲਕੀ ਦੀ ਕਿਰਪਾ ਮਵੀ ਹੈ ਕੋਈ 20 25 ਹਾਲ ਕਬੱਡੀ ਖੇਡੀ ਇੱਕ ਸ਼ਰਿੰਦਰ ਸਿੰਘ ਆ ਐਵੇਂ ਤੋਂ ਤੇ ਉਹ ਵੀ ਮੇਰੇ ਨਾਲ ਹੀ ਆ ਜੀ ਮੈਂ ਸ਼ਤਾਦ ਹੀ ਕਹਿਣਾ ਉਹਨੂੰ ਤੇ ਉਹ ਵੀ ਉਹਦੇ ਨਾਲ ਹੀ ਮੈਂ ਬਾਬਾ ਚੇਰ ਕਬੱਡੀ ਖੇਡੀ ਹੈ ਤੇ ਹੁਣ ਇਸ ਟਾਈਮ ਤੇ ਤੇ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ ਨਹੀਂ ਤੇ ਉਹਨੇ ਆ ਜਣਾ ਸੀ ਹੁਣੇ ਨਾ ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੋਤੀ ਪੀਉਂਦਾ ਲੋਕਾਂ ਨੂੰ ਵੀ ਜਾਓ ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ 对，多年的一个经历。